ਭਰਜਾਈ।
ਹਾਂ ਬਾਈ।
ਆ ਬੈਗ ਬੁੱਕ ਕਿੱਧਰ ਚੱਕ ਲੈਤਾ ਹੈ? ਤੂੰ ਰੋਟੀ ਟੁੱਕ ਫੜਾ ਮੈਨੂੰ।
ਮੈਂ ਤਾਂ ਮੇਰੇ ਪੇਕਿਆਂ ਨੂੰ ਚੱਲੀ ਆਂਗੀ।
ਪੇਕਿਆਂ ਨੂੰ ਚੱਲੀ ਐ?
ਹਾਂ।
ਲੈ ਦੱਸ, ਉਹ ਪੇਕਿਆਂ ਨੂੰ ਤੂੰ ਤਾਂ ਚੱਲੀ ਐ, ਸਾਡੇ ਢਿੱਡ ਬੰਨੀ ਵੀ ਦੇਖ ਲੈ, ਰੋਟੀ ਟੁੱਕ ਵੀ ਖਾਣਾ ਹੈ।
ਸਵੇਰ ਦੀਆਂ ਰੋਟੀਆਂ ਬਣਾਈਆਂ ਪਈਆਂ ਨੇ ਨਾ, ਉਹ ਚੱਕ ਕੇ ਖਾ ਲਈ।
ਨਾ ਹੁਣ ਬਾਰਾਂ ਵਜੇ ਤੈਨੂੰ ਰੋਟੀਆਂ ਯਾਦ ਆ ਗਈਆਂ ਹੈ? ਜਦੋਂ ਅਸੀਂ ਚੱਲੇ ਸੀ ਉਦੋਂ ਹੀ ਤੈਨੂੰ ਦੀਦਾ ਹੁੰਦਾ ਰੋਟੀਆਂ।
ਉਹ ਹੱਦ ਹੋ ਕਮਾਲ ਹੋ ਗਈ ਤੁਹਾਡੇ ਵਾਲੀ ਵੀ, ਦੋਨੇ ਜੀ ਚੱਲ ਪਏ। ਭਰਜਾਈ, ਮੈਂ ਨਹੀਂ ਉਹਨਾਂ ਚਿਰ ਜਾਣ ਦਿੰਦਾ ਜਦ ਤੱਕ ਤੂੰ ਰੋਟੀ ਨਹੀਂ ਮੈਨੂੰ ਪਾ ਕੇ ਫੜਾਉਂਦੀ।
ਲੈ।
ਹੁਣ ਮੈਨੂੰ ਕੀ ਸੁੱਕ ਕੇ ਦਿੱਤਾ ਹੋਇਆਗਾ ਵੀ ਮੈਂ ਹੀ ਰੋਟੀਆਂ ਬਣਾ ਕੇ ਦੇਵਾਂ? ਆਟਾ ਗੁੰਨਿਆ ਪਿਆ, ਜੇ ਬਾਹਲੀ ਭੁੱਖ ਲੱਗੀ ਹੋਊਗੀ ਨਾ, ਬਣਾ ਕੇ ਖਾ ਲਈ ਦੋ ਰੋਟੀਆਂ।
ਅੱਛਾ, ਤੇ ਤੂੰ ਪੇਕਿਆਂ ਨੂੰ ਚੱਲੀ ਹੈ?
ਹਾਂ, ਮੈਂ ਤਾਂ ਚੱਲੀ ਆ ਪੇਕਿਆਂ ਨੂੰ।
ਹੋਰ ਅਸੀਂ ਤਾਂ ਜਾਣਾਗਾ, ਨਾਲੇ ਜੇ ਰੋਟੀਆਂ ਖਾਣੇ ਹੁੰਦੇ ਟਾਈਮ ਸਿਰ ਆਇਆ ਕਰ, ਐ ਤੇਰੇ ਮਗਰ ਨਹੀਂ ਅਸੀਂ ਰੋਟੀਆਂ ਤੇਰੀਆਂ ਥੱਪੀ ਜਾਵਾਂਗੇ।
ਉਹ ਛੋਟੇ ਭਾਈ, ਮੈਂ ਕੰਮ ਕਰਦਾ, ਮੈਂ ਕੰਮ ਕਰਦਾ ਆਇਆ ਹੁਣ, ਮੈਂ ਕੋਈ ਤੁਹਾਡੇ ਕੋਲ ਵਿਹਲਾ ਨਹੀਂ, ਚੱਕ ਲਈ ਟੌਰ ਹੁਣ ਮੌਜ ਨਾਲ।
ਕੰਮ ਕਰਦਾ, ਅਸੀਂ ਵੀ ਕੰਮ ਹੀ ਕਰਨ ਚੱਲੇ ਆ।
ਦੇਖ ਲਓ ਜੀ, ਮੇਰੀ ਗੱਲ ਸੁਣੋ, ਫੇਰ ਅਗਲਾ ਕਹਿੰਦਾ ਜੇਠ ਨੂੰ ਰੋਟੀ ਨਹੀਂ ਦਿੰਦੀ, ਆਹ ਲੱਛਣਾਂ ਕਰਕੇ ਨਹੀਂ ਰੋਟੀ ਮਿਲਦੀ ਹੈਗੀ।
ਤੇ ਫਿਰ ਕੋਈ ਨਹੀਂ।
ਸਹੀ ਗੱਲ ਆ, ਫਿਰ ਅਗਲਾ ਕਹਿੰਦਾ ਇਹ ਮਾੜੀਆਂ ਨੇ।
ਹਾਂ
ਇਹ ਕਾਹਨੂੰ ਮਾੜੀਆਂ ਨੇ? ਮਾੜੇ ਤਾਂ ਤੁਸੀਂ ਹੋ।
ਆਹੋ, ਇਹ ਤਾਂ ਲੋਕਾਂ ਨੂੰ ਵੀ ਪਤਾ ਲੱਗੂ ਵੀ ਝੋਲੇ ਚੱਕ ਕੇ ਤੁਰ ਪਏ ਤੇ ਮੈਂ ਕੰਮ ਵਾਲਾ ਬੰਦਾ ਆ ਕੇ ਅਮ, ਬਹਿ ਬਹਿ ਗਿਆ ਰੋਟੀ ਕੋਲ ਝਾਕੀ ਜਾਂਦਾ।
ਉਹ ਕੰਮ ਦਾ ਵੀ ਕੋਈ ਟਾਈਮ ਹੁੰਦਾ, ਰੋਟੀ ਦਾ ਵੀ ਟਾਈਮ ਹੁੰਦਾ।
ਹਾਂ।
ਐ ਥੋੜਾ ਜਦੋਂ ਅਸੀਂ ਤੁਰਨਾ ਉਦੋਂ ਤੇਰੀ ਰੋਟੀ ਯਾਦ ਆਉਂਦੀ ਆ।
ਹਾਂ, ਸਾਰਾ ਦਿਨ ਸੱਥ 'ਚ ਬੈਠੇ ਰਹਿੰਦੇ ਨੇ ਉੱਥੇ, ਕਹਿੰਦੇ ਨੇ ਮਾਮਾ ਧੀਆਂ ਨੇ ਸਾਰੀਆਂ ਨੇ ਲੰਘਣਾ ਕਰਨਾ ਹੁੰਦਾਗਾ।
ਹੂੰ।
ਹੁਣ ਆ ਦੇਖ ਲਓ, ਦੁਪਹਿਰੇ ਆ ਕੇ ਮੈਨੂੰ ਰੋਟੀਆਂ ਕਹਿਣ ਲੱਗ ਗਏ ਵੀ ਰੋਟੀਆਂ ਦੇ ਦੇ।
ਪਤਾ ਹੀ ਆ ਨਾਲੇ ਕਿੰਨਾ ਕੁ ਕੰਮ ਕਰਦਾ ਇਹ।
ਹਾਂ, ਚਲੋ ਜੀ, ਆਪਾਂ ਤਾਂ ਚੱਲਦੇ ਆਂਗੇ।
ਹਾਂ, ਆ ਜਾਓ।
ਹੱਦ ਹੋ ਗਈ ਓਏ, ਹਜੇ ਕਹਿੰਦੇ ਨੇ ਕਿ ਆਏ ਆਏ ਆ। ਕਮਾਲ ਹੋ ਗਈ, ਆਉ ਗਈ ਆਉ ਗਈ, ਮੈਂ ਭੁੱਖਾ ਮਰਦਾ।
ਨਾ ਕੀ ਗੱਲ ਹੋ ਗਈ ਬਾਈ ਜੀ? ਤੁਹਾਡੀ ਆਵਾਜ਼ ਸਾਡੇ ਘਰ ਤੱਕ ਜਾਂਦੀ ਸੀਗੀ।
ਉਹ ਪੁੱਛਣਾ ਭਾਈ, ਕੀ ਗੱਲ ਹੋਣੀ ਸੀ, ਆ ਛੋਟੀ ਭਰਜਾਈ ਐ, ਚੱਕ ਕੇ ਬਾਜ- ਬੈਗ ਮੌਜ ਨਾਲ ਪੇਕਾਂ ਨੂੰ ਚੱਲ ਪਈ। ਹੁਣ ਮੈਂ ਰੋਟੀ ਕੰਨੀ ਝਾਕਦਾ, ਮੈਨੂੰ ਰੋਟੀ ਨਹੀਂ ਫੜਾਈ, ਲੈ ਦੇਖ ਲੈ।
ਬਾਈ, ਤੈਨੂੰ ਮੈਂ ਪਹਿਲਾਂ ਵੀ ਕਿੰਨੇ ਵਾਰੀ ਕਿਹਾ ਸੀ ਵੀ ਤੂੰ ਮੇਰੇ ਚੁੱਲ੍ਹੇ ਤੇ ਆ ਜਾ, ਰੱਜ ਕੇ ਰੋਟੀ ਖਾਇਆ ਕਰੀ। ਤੂੰ ਇਹਨਾਂ ਦਾ ਢੂਕਣਾ ਨਾ ਮਾਰ, ਨਾਲੇ ਤਾਂ ਸੌ ਸੌ ਗੱਲ ਕਹਾਉਣਾ, ਨਾਲੇ ਤੂੰ ਰੋਟੀ ਤੋਂ ਭੁੱਖਾ ਮਰਦਾ।
ਉਹ ਬਸ ਮੈਨੂੰ ਐ ਸੀ ਵੀ ਕਾਹਨੂੰ ਐਵੇਂ ਕਿਤੇ ਐਸ ਘਰੇ, ਕਿਤੇ ਉਸ ਘਰੇ, ਕਿਤੇ ਐਸ ਘਰੇ, ਕਿਤੇ ਉਸ ਘਰੇ, ਵੀ ਕਾਹਨੂੰ ਉਹ ਕਰਨਾ ਹੈ। ਨਾਲੇ ਚੱਲ ਐ ਵੀ ਤੈਨੂੰ ਕਾਹਨੂੰ ਤੰਗ ਕਰਨਾ, ਜਦੋਂ ਹੁਣ ਹੈਗੇ ਛੋਟੇ ਭਰਾ ਨਾਲ ਗੱਲਾਂ ਬਾਤਾਂ ਕੰਮ ਧੰਦਾ ਕਰਾ ਲੈਣਾ ਮੈਂ।
ਕੋਈ ਨਾ ਬਾਈ, ਚਾਹੇ ਮੈਂ ਤੇਰੀ ਸਕੀ ਭਰਜਾਈ ਨਹੀਂ ਹੈਗੀ, ਮੈਂ ਤਾਂ ਤੈਨੂੰ ਕਦੇ ਓਪਰਾ ਮੰਨਿਆ ਹੀ ਨਹੀਂ। ਨਾਲੇ ਤੈਨੂੰ ਕੀ ਲੋੜ ਹੈ ਬੜਬੜ ਕਰਨ ਦੀ? ਆਖਰ ਤਿੰਨ ਕਿੱਲਿਆਂ ਦਾ ਮਾਲਕ ਹੈ ਤੂੰ, ਤੱਤੀਆਂ ਤੱਤੀਆਂ ਲਹਾ ਕੇ ਖਾਇਆ ਕਰ। ਲੈ ਤੂੰ ਮੇਰੇ ਚੁੱਲ੍ਹੇ ਤੇ ਆ, ਤੈਨੂੰ ਮੈਂ ਤੱਤੇ ਤੱਤੇ ਪਰੌਂਠੇ ਪਕਾ ਕੇ ਖਵਾਇਆ ਕਰੂੰ, ਨਾਲੇ ਦਹੀਂ ਨਾਲ, ਜੇ ਜੀ ਮੰਗੇਗਾ ਉਹੋ ਜੀ ਦਊਂ।
ਸੱਚੀ ਗੱਲ ਹੈ?
ਬਸ ਕੇਰਾਂ ਜੇ ਮੇਰੇ ਘਰੇ ਪੈਰ ਪਾ ਲਿਆ, ਇਹਨਾਂ ਦਾ ਪੱਤਾ ਪਾ ਸਾਫ਼ ਕਰਦੀ, ਮੁੜ ਕੇ ਨਾ ਬੁਲਾਈ ਇਹਨਾਂ ਨੂੰ।
ਸਹੀ ਗੱਲ ਹੈ ਭਰਜਾਈ, ਨਾਲੇ ਇਹਦੇ ਵੱਟ ਨਿਕਲ ਜਾਣ।
ਜਮਾ ਨਿਕਲ ਜਾਣਗੇ। ਹੁਣ ਇਹ ਮੇਰੇ ਕੋਲ ਦੀ ਐ ਸ਼ੂਕ ਕੇ ਲੰਘ, ਪਤਾ ਤਾਂ ਸੀਗਾ ਵੀ ਮੈਂ ਇੱਧਰ ਆਉਣੀ ਆ। ਲੈ ਮੈਨੂੰ ਵੀ ਨਹੀਂ ਬੁਲਾਇਆ ਚੰਦਰੀ ਨੇ।
ਫਿਰ ਇਹ ਵੀ ਗੱਲ ਹੈ ਵੀ ਤਿੰਨ ਕਿੱਲੇ ਮੇਰੇ ਜਿਹੜੇ ਮੇਰੇ ਨਾਂ ਨੇ, ਆਪਾਂ ਇਹਨਾਂ ਨੂੰ ਕਿਉਂ ਦੇਵਾਂਗੇ? ਆਪਾਂ ਹਿੱਸਾ ਠੇਕਾ ਆਪ ਵਰਤਿਆ ਕਰਾਂਗੇ ਭਰਜਾਈ।
ਆਪਾਂ ਵਰਤਾਂਗੇ ਬਾਈ, ਨਾਲੇ ਤੈਨੂੰ ਮੈਂ ਦਿਆ ਕਰੂੰ ਰੋਟੀ, ਧੋਤੇ ਕੱਪੜੇ, ਟੌਰ ਨਾਲ ਬਹਿ ਕੇ ਖਾਈ।
ਬਸ ਠੀਕ ਹੈ, ਚੰਗਾ, ਫੇਰ ਤਾਂ ਠੀਕ ਹੈ ਭਰਜਾਈ, ਫੇਰ ਮੈਨੂੰ ਕੀ ਲੋੜ ਹੈ ਇਹਨਾਂ ਦੇ ਹਾੜੇ ਕੱਢਦਾ ਮੈਂ, ਨਾਲੇ ਮੈਂ ਕੰਮ ਕਰਦਾ।
ਹਾਂ
ਬਸ ਫੇਰ ਠੀਕ ਹੈ, ਤਿੰਨ ਕਿੱਲੇ ਮੇਰੇ ਕੋਲ ਹੈਗੇ ਨੇ ਤੇ ਮੌਜਾਂ ਨਾਲ ਆਪਾਂ ਤਾਂ ਮੌਜਾਂ ਕਰਾਂਗੇ।
ਲੈ ਹੋਰ ਚੱਲ ਬਾਈ, ਨਾਲੇ ਕਿਉਂ ਤੂੰ ਇਹਨਾਂ ਦੇ ਘਰ ਦੀ ਰਾਖੀ ਕਰਦਾ ਆ? ਬਿਠਾ ਗਈ ਤੈਨੂੰ ਭੁੱਖਣ ਭਾਣੇ ਨੂੰ, ਜਿਵੇਂ ਕੋਈ ਕੁੱਤਾ ਬਿੱਲਾ ਬੰਨਿਆ ਹੁੰਦਾ।
ਹਾਂ,
ਚੱਲ ਉੱਠ, ਤੂੰ ਮੇਰੇ ਨਾਲ ਚੱਲ ਉਧਰ।
ਐਂ ਕਰਦੇ ਆਂ, ਅੱਜ ਤਾਂ ਚੱਲ ਇਹਨਾਂ ਨੂੰ ਜਾ ਆਉਣ ਦੇ, ਮੈਂ ਪਰਸੋਂ ਨੂੰ ਤੁਹਾਡੇ ਕੋਲ ਨਹੀਂ ਆਉਂਗਾ ਤੇ ਨਾਲੇ ਜ਼ਮੀਨ ਦਾ ਕਰ ਲਾਂਗੇ ਆਪਾਂ ਵਾਧਾ ਘਾਟਾ। ਫਿਰ ਤਾਂ ਭਰਜਾਈ ਮੌਜ ਲੱਗ ਗਈ। ਮੈਨੂੰ ਤਾਂ ਲੀੜਾ ਕੱਪੜਾ ਚਾਹੀਦਾ ਹੈ ਤੇ ਰੋਟੀ ਚਾਹੀਦੀ ਹੈ, ਹੋਰ ਮੈਨੂੰ ਕੱਖ ਨਹੀਂ ਚਾਹੀਦਾ। ਤਿੰਨ ਕਿੱਲੇ ਆਪਣੇ ਕੋਲ ਜ਼ਮੀਨ ਦੇ ਹੈ।
ਮੈਂ ਤਾਂ ਐ ਕਹਿੰਦੀ ਸੀ ਬਾਈ ਹੁਣੇ ਹੀ ਚੱਲ, ਫਿਰ ਜੇ ਤੂੰ ਪਰਸੋਂ ਨੂੰ ਕਹਿਣਾ ਫਿਰ ਪਰਸੋਂ ਨੂੰ ਆ ਜੀ, ਪਰ ਹੁਣ ਮੁੱਕਰੀ ਨਾ ਕਿਤੇ ਮੈਂ ਤੇਰਾ ਕਮਰਾ ਸਾਫ਼ ਕਰਦੀ ਰਹਿ ਜਾ, ਚਾਦਰਾਂ ਵਿਛਾਉਂਦੀ ਰਹਿ ਜਾ ਝਾੜ ਕੇ ਤੇ ਤੂੰ ਆਵੇਂ ਨਾ।
ਨਹੀਂ ਭਰਜਾਈ, ਮੈਂ ਨਹੀਂ ਮੁੱਕਰਦਾ, ਗੱਲ ਕਰ ਵੀ ਤੂੰ ਨਾ ਮੁੱਕਰ ਜੀ ਹੁਣ ਤੂੰ ਦੇਖ ਲੈ।
ਨਾਲ ਮੈਂ ਤਾਂ ਤੈਨੂੰ ਕਿੱਦਾਂ ਦੀ ਕਹਿਨੀ ਆ, ਚੱਲ ਮੈਂ ਜਾਨੀ ਆ, ਮੇਰੇ ਗੇਟ ਖੁੱਲੇ ਪਏ ਨੇ।
ਚੱਲ ਠੀਕ ਹੈ ਭਰਜਾਈ, ਕੋਈ ਗੱਲ ਨਹੀਂ। ਜੇ ਤੂੰ ਕਿੱਦੇ ਦੀ ਕਹਿਣੀ ਹੈ, ਸੋਚਦਾ ਤਾਂ ਮੈਂ ਵੀ ਸੀ ਕਈ ਵਾਰੀ, ਪਰ ਮੈਨੂੰ ਕਹਿਣਾ ਔਖਾ ਸੀ। ਅੱਜ ਤੂੰ ਕਹੇਗੀ, ਬਸ ਠੀਕ ਹੈ ਫਿਰ, ਆਪਾਂ ਨੂੰ ਕੀ ਲੋੜ ਹੈ ਇਹਦੀਆਂ ਐਵੇਂ ਆਕੜਾਂ ਝੱਲੀ ਜਾਂਦਾ ਮੈਂ ਛੋਟੀ ਦੀਆਂ।